ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਰਬਰੀ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕੁਛ ਕੁ ਵਿੱਚ ਇੱਕ ਜਾਂ ਦੋ ਸੂਟ ਰਹਿੰਦੇ ਸੀਗੇ, ਕੁਛ ਕੁ ਨਵਾਂ ਸਟਾਕ ਆਇਆਗਾ, ਬਟ ਇਹ ਜਿਹੜੀ ਅੱਜ ਬਰਬਰੀ ਦੀ ਹੋਊਗੀ, ਲਾਸਟ ਵੀਡੀਓ ਹੋਊਗੀ। ਜਿਹੜੀਆਂ ਭੈਣਾਂ ਨੇ ਇਹਨਾਂ ਵਿੱਚੋਂ ਸੂਟ ਲੈਣੇ ਨੇ ਬਰਬਰੀ ਦੇ, ਤਾਂ ਤੁਸੀਂ ਲੈ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਬਰਬਰੀ ਦਾ ਸਟਾਕ ਬਿਲਕੁਲ ਵੀ ਨਹੀਂ ਲੈ ਕੇ ਆਉਂਦੇ ਹੈਗੇ, ਕਿਉਂਕਿ ਨਵੀਆਂ ਨਵੀਆਂ ਚੀਜ਼ਾਂ ਆਈ ਜਾਂਦੀਆਂ ਨੇਗੀਆਂ ਹਨਾ, ਤਾਂ ਕਰਕੇ ਹਨਾ ਫਿਰ ਐਂ ਹੁੰਦਾ ਵੀ ਕੁਛ ਨਵਾਂ ਫੈਬਰਿਕ ਲੈ ਕੇ ਆਵਾਂਗੇ। ਤੇ ਬਰਬਰੀ ਹੈਗੀ ਬਹੁਤ ਜ਼ਿਆਦਾ, ਮਤਲਬ ਆਪਾਂ ਪਹਿਲਾਂ ਵੀ ਕਾਫੀ ਸੇਲ ਕਰ ਚੁੱਕੇ ਆਂਗੇ ਤੇ ਅੱਜ ਵੀ ਮਤਲਬ ਬਰਬਰੀ ਦੇ ਜਿਹੜੇ ਸੂਟ ਪਾਵਾਂਗੇ, ਲਾਸਟ ਵੀਡੀਓ ਹੋਊਗੀ, ਬਸ ਆਪਾਂ ਲਾਸਟ ਵਾਰ ਮਤਲਬ ਸੇਲ ਕਰਾਂਗੇ, ਇਸ ਤੋਂ ਬਾਅਦ ਨਹੀਂ। ਤੇ ਕੋਈ ਵੀ ਤੁਸੀਂ ਮੈਚਿੰਗ ਸੂਟ ਲੈਣਾ ਕਿ ਤਾਂ 1850 ਪ੍ਰਾਈਸ ਰਹੂਗਾ। ਜੇ ਤੁਸੀਂ ਆਲ ਓਵਰ ਸੂਟ ਲਓਗੇ ਤਾਂ 2250 ਰਹੂਗਾ। ਜੇ ਤੁਸੀਂ ਮੈਚਿੰਗ ਸੂਟ ਲਓਗੇ ਤਾਂ ਉਹਦੇ ਲਈ ਤੁਹਾਨੂੰ ਵੇਟ ਕਰਨੀ ਪਊਗੀ, ਕਿਉਂਕਿ ਅਸੀਂ ਬਾਟਮ ਹੈ ਜਿਹੜੀ ਤੁਹਾਨੂੰ ਡਾਈ ਕਰਵਾ ਕੇ ਦਵਾਂਗੇ। ਤੇ ਜੇ ਤੁਸੀਂ ਆਲ ਓਵਰ ਲਓਗੇ ਤਾਂ ਤੁਸੀਂ ਮਤਲਬ ਨਾਲ ਦੀ ਨਾਲ ਜਿਹੜਾ ਪੇਮੈਂਟ ਕਰਕੇ, ਸਕਰੀਨਸ਼ਾਟ ਭੇਜ ਕੇ, ਐਡਰੈਸ ਸੈਂਡ ਕਰਕੇ ਤੇ ਨਾਲ ਦੀ ਨਾਲ ਜਿਹੜੇ ਸੂਟ ਨੇਗੇ ਤੁਸੀਂ ਲੈ ਸਕਦੇ ਹੋਗੇ। ਜਿੱਦਾਂ ਕਿ ਮੈਂ ਵੀ ਪਾਇਆ ਹੋਇਆ ਜਿਹੜਾ ਸੂਟ, ਬਟ ਇਹ ਮੇਰੇ ਪਿਛਲੇ ਸਾਲ ਦਾ ਸੂਟ ਹੈ, ਕਾਫੀ ਭੈਣਾਂ ਨੇ ਦੇਖੇ ਹੋਣੇ, ਬਹੁਤ ਸਾਰੇ ਆਰਡਰ ਇਹਦੇ ਨਾਲ ਦੇ ਗਏ ਨੇ ਵਿੱਚ ਅਨਸਟਿਚ, ਸਟਿਚ ਬਹੁਤ। ਹੁਣ ਵੀ ਮਤਲਬ ਕਿਸੇ ਭੈਣ ਨੇ ਮੰਗਵਾਇਆ ਸੀ ਸਪੈਸ਼ਲ ਹਨਾ, ਉਹਨਾਂ ਦਾ ਵੀ ਸਿਲਾਈ ਲਈ ਗਿਆ ਹੋਇਆ ਸੂਟ। ਤੇ ਮਤਲਬ ਇਦਾਂ ਹਨਾ, ਜਿੱਦਾਂ ਕਿ ਇਹ ਗਰਮੀ ਦੇ ਵਿੱਚ ਆਰਾਮ ਨਾਲ ਪੈ ਸਕਦਾ ਫੈਬਰਿਕ, ਇਦਾਂ ਦੀ ਕੋਈ ਉਹ ਨਹੀਂ ਹੈਗੀ, ਬਟ ਇਹਨੂੰ ਟਾਪਟਾ ਜ਼ਰੂਰ ਲੱਗਦਾ ਹੈਗਾ ਤੇ ਟਾਪਟੇ ਤੋਂ ਬਿਨਾ ਮਤਲਬ ਜਿਹੜੀ ਸ਼ਰਟ ਹੈਗੀ ਇਹ ਸਟਿਚ ਨਹੀਂ ਹੁੰਦੀ। ਜੇ ਤੁਸੀਂ ਆਲ ਓਵਰ ਸੂਟ ਸਿਲਾਈ ਕਰਵਾਉਂਦੇ ਹੋਗੇ ਤਾਂ ਫੁੱਲ ਸੂਟ ਤੇ ਤੁਹਾਨੂੰ ਟਾਪਟਾ ਲਗਾਉਣਾ ਪਊਗਾ। ਟਾਪਟੇ ਦਾ ਮਤਲਬ ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਆਪਾਂ ਸੂਟ ਆ ਜਿਹੜਾ ਪਾ ਨਹੀਂ ਸਕਦੇ, ਤੁਸੀਂ ਜਿਵੇਂ ਮਰਜ਼ੀ ਪਾ ਸਕਦੇ ਹੋਗੇ ਸੂਟ। ਮਤਲਬ ਜਿੱਦਾਂ ਮੈਂ ਰੈਡੀ ਕੀਤਾ ਹੋਇਆ, ਇਹਨਾਂ ਨੂੰ ਤੁਸੀਂ ਸੇਮ ਇਦਾਂ ਡਿਜ਼ਾਈਨ, ਜਿੱਦਾਂ ਕਿ ਮੈਂ ਨੈਕ ਵਗੈਰਾ ਤੇ ਡਿਜ਼ਾਈਨ ਕਰਕੇ ਰੈਡੀ ਕਰਵਾਇਆ ਸੀਗਾ, ਇਹਨਾਂ ਨੂੰ ਵੀ ਤੁਸੀਂ ਇਦਾਂ ਸੋਹਣੇ ਸੋਹਣੇ ਸੂਟ ਜਦੋਂ ਡਿਜ਼ਾਈਨ ਕਰਾਉਂਗੇ, ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਫਾਸਟਲੀ ਆਰਡਰ ਕਰਕੇ ਜਿਹੜੇ ਸੂਟ ਨੇਗੇ ਆਪਣੇ ਚੱਕ ਲਿਓ। ਜਿਹੜੀਆਂ ਭੈਣਾਂ ਰਹਿ ਗਈਆਂ ਤਾਂ ਰਹਿ ਗਈਆਂ, ਉਹਨਾਂ ਲਈ ਸੌਰੀ, ਰਿਪੀਟ ਕੋਈ ਵੀ ਸਟਾਕ ਨਹੀਂ ਆਉਂਦਾ ਹੈਗਾ। ਹੁਣ ਲਾਸਟ ਵੀਡੀਓ ਹੈ ਅੱਜ ਬਰਬਰੀ ਦੀ ਤੇ ਫਟਾਫਟ ਆਪਣੇ ਸੂਟ ਨੇਗੇ ਜਿਹੜੇ ਆਰਡਰ ਕਰ ਦਿਓ। ਲਓ ਜੀ, ਫਰਸਟ ਸੂਟ ਰਹੂਗਾ, ਦੇਖੋ ਜੀ, ਪਿੰਕ ਕਲਰ ਦੇ ਵਿੱਚ। ਇਹਦੇ ਨਾਲ ਦੇ ਵੀ ਆਪਾਂ ਕਾਫੀ ਸੂਟ ਰੈਡੀ ਕੀਤੇ ਨੇਗੇ। ਲਓ ਜੀ, ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ। ਬਰਬਰੀ ਹੈ ਜਿਹੜੀ, ਇਹ ਪਿਓਰ ਬਰਬਰੀ ਹੈ, ਸੈਮੀ ਦੇ ਵਿੱਚ ਨਹੀਂ ਹੈਗੀ, ਪਿਓਰ ਬਰਬਰੀ ਰਹੂਗੀ। ਲਓ ਜੀ, ਇਦਾਂ ਇਹ ਮਤਲਬ ਸੂਟ ਹੈਗਾ। ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ, ਆਲ ਓਵਰ ਸੂਟ ਨੇਗੇ ਫਿਲਹਾਲ ਮੇਰੇ ਕੋਲੇ ਸਾਰੇ। ਪ੍ਰਾਈਸ ਮਤਲਬ 2250 ਹੈ, ਪਲੱਸ ਸ਼ਿਪਿੰਗ ਰਹੂਗਾ, ਮਤਲਬ ਐਕਸਟਰਾ ਚਾਰਜੇਸ ਕੋਈ ਨਹੀਂ ਹੈਗੇ ਸ਼ਿਪਿੰਗ ਦੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਾ ਸਕਦੇ ਹੋ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਤਾਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ, ਪਰ ਜੇ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਵਾਓਗੇ, ਥੋੜੀ ਤੁਹਾਨੂੰ ਵੇਟ ਕਰਨੀ ਪਊਗੀ, 10 ਤੋਂ 15 ਦਿਨ ਲੈ ਕੇ ਚੱਲਣਾ ਪਊਗਾ। ਕਾਫੀ ਕਾਫੀ ਟਾਈਮ ਦੇ ਪਹਿਲਾਂ ਭੈਣਾਂ ਦੇ ਆਰਡਰ ਪਏ ਨੇਗੇ, ਮਹੀਨੇ ਵਾਂਗੂ ਹੋ ਗਏ, ਤਾਂ ਕਰਕੇ ਉਹਨਾਂ ਦੀ ਮਤਲਬ ਟਰਨ ਵਾਈਜ਼ ਜਿੱਦਾਂ ਜਿੱਦਾਂ ਹਨਾ ਵੀ ਆਰਡਰ ਹੁੰਦੇ ਨੇ, ਉਦਾਂ ਦਾ ਆਪਾਂ ਸਟਿਚਿੰਗ ਕਰਵਾਉਂਦੇ ਆਂਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ ਵੀ, ਫੁੱਲ ਪਿਓਰ ਬਰਬਰੀ ਦੇ ਸੂਟ ਨੇਗੇ। ਇਹਨਾਂ ਨਾਲ ਜਿਹੜਾ ਦੁਪੱਟਾ ਰਹੂਗਾ, ਇਹਦੇ ਨਾਲ ਤੁਸੀਂ ਮਤਲਬ ਫਰੋਜ਼ੀ ਮੋਰਪੰਖੀਆ ਕਲਰ ਦਾ ਦੁਪੱਟਾ ਜਿਹੜਾ ਰੱਖ ਸਕਦੇ ਹੋ। ਇਦਾਂ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਨੈਕਸਟ ਦੇਖੋ ਜੀ, ਬੇਬੀ ਪਿੰਕ ਕਲਰ। ਲਓ ਜੀ, ਲਓ ਜੀ, ਇਸ ਤਰ੍ਹਾਂ ਬਿਲਕੁਲ ਹੈ ਨਾ ਮੇਰੇ ਫੋਨ ਦੇ ਵਿੱਚ ਪਰਫੈਕਟ ਕਲਰ ਆ ਰਿਹਾ ਹੈਗਾ। ਤੁਹਾਡੇ ਦੇ ਵਿੱਚ ਕੋਈ ਲਾਈਟ ਡਾਰਕ ਹੋ ਰਿਹਾ ਹੋਵੇ, ਉਹ ਮੈਨੂੰ ਪਤਾ ਨਹੀਂ ਹੈਗਾ ਹਨਾ, ਬਟ ਮੇਰੇ ਫੋਨ ਦੇ ਵਿੱਚ ਪਰਫੈਕਟ ਕਲਰ ਹੈ। ਦੇਖੋ, ਇਹਨਾਂ ਨੂੰ ਜਦੋਂ ਤੁਸੀਂ ਰੈਡੀ ਕਰਾਓਗੇ, ਸੋਹਣੇ ਸੋਹਣੇ ਸੂਟ ਡਿਜ਼ਾਈਨ ਕਰਾਓਗੇ ਨਾ, ਉੱਤੇ ਤੁਸੀਂ ਵਰਕ ਕਰਵਾਓਗੇ, ਜਿੱਦਾਂ ਵੀ ਕਰਵਾਓਗੇ ਨਾ, ਬਹੁਤ ਜ਼ਿਆਦਾ ਸੂਟ ਨੇਗੇ ਜਿਹੜੇ ਸੋਹਣੇ ਬਣਨਗੇ। ਲਓ ਜੀ, ਪ੍ਰਾਈਸ ਇਹਦਾ ਵੀ 2250। ਇੱਕ ਸੂਟ ਲੈਣਾ, ਦੋ ਲੈਣਾ, ਚਾਰ ਲੈਣੇ ਨੇ, ਪੰਜ ਲੈਣੇ ਨੇ, ਜਿੰਨੇ ਵੀ ਲੈਣੇ ਨੇ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਆਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਦੇਖੋ, ਇਹਦੇ ਨਾਲ ਤੁਸੀਂ ਨਾ ਜਿੱਦਾਂ ਪੈਰਟ ਕਲਰ ਹੈ, ਇਹਦੇ ਵਿੱਚ ਪੈਰਟ ਕਲਰ ਦਾ ਦੁਪੱਟਾ ਰੱਖਿਓ, ਬਹੁਤ ਜ਼ਿਆਦਾ ਸੋਹਣਾ ਬਣੂਗਾ ਕੰਟਰਾਸਟ ਸੂਟ ਇੱਦਾਂ। ਜਾਂ ਫਿਰ ਤੁਸੀਂ ਟਾਈ ਐਂਡ ਡਾਈ ਵੀ ਕਰਾ ਸਕਦੇ ਹੋ, ਜਿੱਦਾਂ ਕਿ ਮੈਂ ਵੀਅਰ ਕੀਤਾ ਹੋਇਆ ਹੈ, ਟਾਈ ਐਂਡ ਡਾਈ ਹੈਗਾ, ਇਹਦੇ ਨਾਲ ਦੇ ਵੀ ਤੁਸੀਂ ਐਵੇਂ ਕਰਾ ਸਕਦੇ ਹੋ। ਪਿੰਕ ਨਾਲ ਦਾ ਫਿਰ ਅਗਲਾ ਕਲਰ ਆ ਜਾਊਗਾ ਜੀ ਫਰੋਜ਼ੀ। ਲਓ ਜੀ, ਸੀ ਗ੍ਰੀਨ ਕਲਰ ਹੈਗਾ, ਇਹ ਵੀ ਮਤਲਬ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਨੈਕਸਟ ਸ਼ੇਡ ਤੁਸੀਂ ਦੇਖ ਸਕਦੇ ਹੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਰਹੂਗਾ। ਇੱਦਾਂ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਮੇਰੇ ਫੋਨ ਦੇ ਵਿੱਚ ਬਿਲਕੁਲ ਪਰਫੈਕਟ ਕਲਰ ਹੈਗਾ। ਲਓ ਜੀ, ਸਾਰੇ ਮਤਲਬ ਆਲ ਓਵਰ ਰਹਿਣਗੇ, ਮੈਚਿੰਗ ਕੋਈ ਨਹੀਂ ਹੈਗਾ। ਮੈਚਿੰਗ ਆਪਾਂ ਤੁਹਾਨੂੰ ਕਰਕੇ ਦੇ ਦਾਂਗੇ ਵੀ ਇਹਨਾਂ ਨੂੰ ਬਣਾ ਕੇ ਦੇ ਦਾਂਗੇ ਮੈਚਿੰਗ, ਤੁਸੀਂ ਬਣਵਾ ਸਕਦੇ ਹੋਗੇ ਮੈਚਿੰਗ ਵੀ। ਲਓ ਜੀ, ਨੈਕਸਟ ਦੇਖੋ ਤੁਸੀਂ ਪ੍ਰਿੰਟ। ਪ੍ਰਿੰਟ ਸਾਰੇ ਇੱਕ ਤੋਂ ਇੱਕ ਹਟ ਕੇ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਫੈਬਰਿਕ ਦੀ ਕੋਈ ਕੰਪਲੇਂਟ ਨਹੀਂ ਹੈਗੀ। ਤੁਸੀਂ ਜਿੰਨਾ ਮਰਜ਼ੀ ਇਹਨੂੰ ਪਾ ਸਕਦੇ ਹੋ, ਹੰਢਾ ਸਕਦੇ ਹੋਗੇ, ਕੋਈ ਕੰਪਲੇਂਟ ਨਹੀਂ, ਕੋਈ ਰੰਗ ਨਹੀਂ ਨਿਕਲਦਾ, ਕੋਈ ਸ਼ਰਿੰਕੇਜ ਨਹੀਂ ਹੁੰਦੀ ਹੈਗੀ ਤੇ ਕੁਝ ਵੀ ਇਦਾਂ ਦਾ ਨਹੀਂ ਹੁੰਦਾ ਹੈਗਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ ਵੀ। ਲਓ ਜੀ, ਸਾਰੇ ਮੈਂ ਕਲਰ ਸ਼ੋਅ ਕਰ ਦੂੰ, ਜਿਹੜੀਆਂ ਭੈਣਾਂ ਨੇ ਚੱਕਣੇ ਹੋਣਗੇ ਨਾ, ਬਹੁਤ ਡਿਮਾਂਡ ਰਹਿੰਦੀ ਬਰਬਰੀ ਦੇ ਸੂਟ ਕਦ ਪਾਉਂਗੇ, ਕਦ ਵੀਡੀਓ ਪਾਉਂਗੇ। ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਅੱਜ ਆਪਾਂ ਵੀਡੀਓ ਅਪਲੋਡ ਕਰ ਹੀ ਦਿੰਨੇ ਆਂਗੇ। ਲਓ ਜੀ, ਬਲੈਕ। ਠੀਕ ਹੈ ਜੀ, ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੈ ਨਾ ਇਹ ਵੀ ਪ੍ਰਿੰਟ। ਪ੍ਰਿੰਟ ਸਾਰੇ ਹੀ ਸੋਹਣੇ ਨੇਗੇ। ਦੇਖੋ, ਆਹ ਵਾਲਾ ਡਿਜ਼ਾਈਨ ਨੇ ਜਿਹੜੇ ਮਤਲਬ ਕੁਝ ਹਟ ਕੇ ਜੇ ਨੇਗੇ। ਦੇਖੋ, ਲਵੈਂਡਰ ਕਲਰ ਆ ਗਿਆ। ਕੋਈ ਵੀ ਤੁਸੀਂ ਸੂਟ ਗਿਫਟ ਕਰਨੇ ਨੇ ਕਿਸੇ ਨੂੰ ਵੀ ਹਨਾ, ਤਾਂ ਤੁਸੀਂ ਇਹ ਵਾਲੇ ਸੂਟ ਜ਼ਰੂਰ ਲੈ ਸਕਦੇ ਹੋਗੇ, ਕਿਉਂਕਿ ਫੈਬਰਿਕ ਬਹੁਤ ਵਧੀਆ ਹੈਗਾ ਇਹਨਾਂ ਦਾ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਤੁਸੀਂ, ਕਾਫੀ ਜ਼ਿਆਦਾ ਸੋਹਣੇ ਰਹਿਣਗੇ ਸਾਰੇ ਪ੍ਰਿੰਟ। ਫਿਰ ਇਹ ਆ ਜਾਊਗਾ ਜੀ ਫਰੋਜ਼ੀ।
ਕੋਈ ਵੀ ਜਿਵੇਂ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਤੁਸੀਂ ਉੱਦਾਂ ਆਰਡਰ ਕਰਨਾ ਹੈਗਾ। ਲਓ ਦੇਖੋ, ਮਜ਼ੈਂਟਾ ਰਾਣੀ ਕਲਰ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹ ਰਿਪੀਟ ਲੈ ਕੇ ਆਏ ਆਂਗੇ, ਇਹ ਪਹਿਲਾਂ ਵੀ ਆਪਾਂ ਸੋਲਡ ਕੀਤਾ ਹੈਗਾ, ਮਤਲਬ ਸੇਲ ਕੀਤਾ ਹੈਗਾ, ਸੋਲਡ ਹੋ ਗਿਆ ਸੀ ਸੂਟ। ਲਓ ਜੀ, ਆਹ ਦੇਖੋ, ਇਹਦੇ ਨਾਲ ਤੁਸੀਂ ਰਸਟ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ, ਵਿੱਚ ਰਸਟ ਕਲਰ ਹੈਗਾ ਡਾਰਕ। ਲਓ ਜੀ, ਜਿਹੜੇ ਇਹ ਵਾਲੇ ਮੈਚਿੰਗ ਨੇਗੇ ਸੂਟ ਹਨਾ, ਜੇ ਤੁਸੀਂ ਇਹ ਵਾਲੇ ਲੈਣਾ ਚਾਹੁੰਦੇ ਹੋਗੇ ਮੈਚਿੰਗ ਤਾਂ ਇਹ ਤੁਹਾਨੂੰ 1550 ਪ੍ਰਾਈਸ ਦੇ ਮਿਲਣਗੇ। ਇਹ ਵਾਲੇ ਮੈਚਿੰਗ ਸੂਟ ਨੇਗੇ। ਇਹ ਮਤਲਬ ਉਹਨਾਂ ਨਾਲੋਂ ਸਟੱਫ ਥੋੜਾ ਜਿਹਾ ਮਤਲਬ ਸੈਮੀ ਦੇ ਵਿੱਚ ਹੈਗਾ, ਉਹ ਪਿਓਰ 'ਚ ਹੈ, ਤਾਂ ਕਰਕੇ ਪ੍ਰਾਈਸ ਦਾ ਤਾਂ ਫਰਕ ਪੈ ਗਿਆ। ਤੇ ਇਹਦੇ ਵਿੱਚ ਇੱਕ ਬਲੈਕ ਕਲਰ ਵੀ ਹੈ ਮੈਚਿੰਗ। ਜੇ ਤੁਸੀਂ ਪਲੱਸ ਦੁਪੱਟਾ ਜਿੱਦਾਂ ਇੱਦਾਂ ਡਾਈ ਕੀਤੇ ਪਏ ਨੇਗੇ ਤਾਂ ਇਹ ਤੁਹਾਨੂੰ 2000 ਦਾ ਮਿਲ ਜੂਗਾ। ਲਓ ਜੀ, ਮੈਚਿੰਗ ਸੂਟ ਇਹ 1550 ਹੈਗਾ। ਤੇ ਇੱਕ ਇਹਦੇ ਵਿੱਚ ਲਵੈਂਡਰ ਕਲਰ ਹੈਗਾ, ਲਵੈਂਡਰ ਇੱਕ ਹੋਰ ਦੇ ਵਿੱਚ ਸੀਗਾ ਕਲਰ, ਇੱਕ ਇਹਦੇ ਵਿੱਚ ਹੈਗਾ ਲਵੈਂਡਰ ਕਲਰ, ਤੇ ਇੱਕ ਮਤਲਬ ਲੈਮਨ ਸ਼ੇਡ ਹੈਗਾ। ਦੇਖੋ, ਸਾਰੇ ਮੈਂ ਬਰਬਰੀ ਦੇ ਸੂਟ ਕੱਢ ਲਏ ਸੀ ਜਿੰਨੇ ਵੀ ਸੀ। ਕੋਈ ਪਹਿਲਾਂ ਵਾਲਾ ਸੂਟ ਰਹਿੰਦਾ ਸੀ ਇੱਕ ਜਾਂ ਦੋ, ਕੋਈ ਨਵੇਂ ਲੈ ਕੇ ਆਏ ਸੀਗੇ। ਫਿਰ ਮੈਂ ਕਿਹਾ ਸੋਚਿਆ ਵੀ ਸਾਰੇ ਪਹਿਲਾਂ ਪਿਛਲੀਆਂ ਵੀ ਮਤਲਬ ਕਾਫੀ ਹੈ ਨਾ ਵੀਡੀਓ ਭੈਣ ਫੋਟੋਆਂ ਮੰਗਦੀਆਂ ਹੁੰਦੀਆਂ ਨੇ ਜਿੱਦਾਂ ਮੇਰੇ ਤੋਂ, ਤਾਂ ਤੁਸੀਂ ਵੀਡੀਓ ਦੇ ਵਿੱਚ ਸਿਲੈਕਟ ਕਰ ਸਕਦੇ ਹੋ। ਜਿੱਦਾਂ ਕਿ ਮੇਰੇ ਤੋਂ ਕਾਫੀ ਭੈਣ ਨੇ ਮਤਲਬ 8-9 ਸੂਟ ਭੇਜੇ ਸੀ ਵੀ ਸਾਨੂੰ ਸਾਰਿਆਂ ਦੀਆਂ ਫੋਟੋਆਂ ਪਾ ਦਿਓ ਹਨਾ, ਵੀ ਅਸੀਂ ਸੂਟ ਲੈਣੇ ਨੇਗੇ, ਤਾਂ ਤੁਸੀਂ ਇਹਦੇ ਵਿੱਚੋਂ ਜਿਹੜੇ ਸੂਟ ਨੇਗੇ ਸਿਲੈਕਟ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਦੇਖੋ ਤੁਸੀਂ ਸੂਟ, ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ ਵਿੱਚ। ਦੇਖੋ, ਇਦਾਂ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ। ਆਹ ਦੇਖੋ, ਜਿੱਦਾਂ ਕਿ ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਸਾਰੇ ਹੀ ਸੋਹਣੇ ਨੇ ਬਰਬਰੀ ਦੇ। ਲਓ, ਬੇਬੀ ਬਲੂ ਕਲਰ, ਸਾਰਿਆਂ ਦੇ ਪ੍ਰਿੰਟ ਅਲੱਗ-ਅਲੱਗ ਨੇਗੇ। ਕਾਫੀ ਭੈਣਾਂ ਚਾਰ ਚਾਰ ਪੰਜ ਪੰਜ ਸੂਟ ਲੈ ਜਾਂਦੀਆਂ ਨੇ ਹਨਾ, ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਫਰੋਜ਼ੀ, ਇਹ ਵੀ ਆਪਾਂ ਰਿਪੀਟ ਲੈ ਕੇ ਆਏ, ਪਹਿਲਾਂ ਸੇਲ ਕੀਤਾ ਹੈਗਾ। ਤੇ ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋਗੇ, ਪੀਚ, ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹ ਲਵੈਂਡਰ ਕਲਰ ਆ ਗਿਆ ਇੱਕ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਵਾਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਜਾਓ। ਠੀਕ ਹੈ। ਤੇ ਇਹ ਦੇਖੋ, ਇਹ ਵੀ ਮਤਲਬ ਜਿਹੜਾ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ ਵੀ।
ਤੇ ਇਹ ਦੇਖੋ, ਬਹੁਤ ਸੂਟ ਦਿਖਾਏ ਨੇ ਅੱਜ ਮੈਂ ਤੁਹਾਨੂੰ, ਮਤਲਬ ਨਹੀਂ ਆਪਾਂ ਵੀਡੀਓ ਦੇ ਵਿੱਚ ਪਾਉਣੇ ਹੁੰਦੇ ਆਂਗੇ ਵੀ ਅਕਸਰ ਸੂਟ ਹਨਾ, ਵੀ ਥੋੜੇ ਜਿਹੇ ਪਾਉਣੇ ਹੁੰਦੇ ਆਂਗੇ, 10 ਕੁ ਸੂਟ ਮਸਾਂ ਹੁੰਦੇ ਨੇ ਵੀਡੀਓ ਦੇ ਵਿੱਚ। ਇਹ ਵਾਲਾ ਵੀ ਮੈਚਿੰਗ ਹੈ, 1550 ਪ੍ਰਾਈਸ ਦੇ ਵਿੱਚ ਮੈਚਿੰਗ ਪਲੱਸ ਦੁਪੱਟਾ ਤੁਹਾਨੂੰ 2000 ਦਾ ਸੂਟ ਵਿੱਚ tie and dye without finishing ਹੋਊਗਾ। ਜੇ ਫਿਨਿਸ਼ਿੰਗ ਕਰਵਾਉਣੀ ਹੋਊਗੀ, ਉਹਦੇ ਐਕਸਟਰਾ ਚਾਰजेस ਹੋਣਗੇ। ਜੇ ਤੁਸੀਂ ਇਦਾਂ ਹੀ ਲੈਣਾ ਗਾ, ਮਤਲਬ ਵਿਦਆਊਟ ਫਿਨਿਸ਼ਿੰਗ, ਤਾਂ ਤੁਸੀਂ ਮਤਲਬ ਲੈ ਸਕਦੇ ਹੋਗੇ। 2000 ਦੇ ਵਿੱਚ ਮਿਲੂਗਾ ਪਲੱਸ ਦੁਪੱਟਾ। ਜਿਹੜੇ ਮਤਲਬ ਮੈਚਿੰਗ ਸੂਟ ਮੈਂ ਤੁਹਾਨੂੰ ਤਿੰਨ ਦਿਖਾਏ ਨੇ, ਤਿੰਨਾਂ ਦੇ ਪ੍ਰਾਈਸ 1550 ਰਹਿਣਗੇ ਪਲੱਸ ਦੁਪੱਟਾ 2000 ਦਾ। ਦੁਪੱਟੇ ਡਾਈ ਕੀਤੇ ਪਏ ਨੇ, ਐਟ ਅ ਟਾਈਮ ਤੁਸੀਂ ਨਾਲ ਦੀ ਨਾਲ ਸੂਟ ਨੇਗੇ ਜਿਹੜੇ ਕੋਰੀਅਰ ਕਰਵਾ ਸਕਦੇ ਹੋਗੇ। ਬਾਕੀ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਗਾ 2250। ਤੇ ਜੇ ਤੁਸੀਂ ਮਤਲਬ ਸਿਲਾਈ ਕਰਵਾਉਂਦੇ ਹੋਗੇ ਆਪਣੇ ਕੋਲੋਂ, ਤਾਂ ਉਹਦੇ ਸਟਿਚਿੰਗ ਦੇ ਚਾਰजेस ਐਕਸਟਰਾ ਹੋਣਗੇ, ਕਿਉਂਕਿ ਟਾਪਟਾ ਲੱਗ ਕੇ ਸਿਲਾਈ ਹੋਊਗਾ। ਜਾਂ ਫਿਰ ਤੁਸੀਂ ਸਟਿਚਿੰਗ ਜਿੱਥੋਂ ਕਰਵਾਉਂਦੇ ਹੋਗੇ, ਤੁਸੀਂ ਉੱਥੋਂ ਵੀ ਕਰਾ ਸਕਦੇ ਹੋਗੇ। ਕਾਫੀ ਭੈਣਾਂ ਹਨਾ, ਮਤਲਬ ਇਹਨਾਂ ਦੀ ਡਿਮਾਂਡ ਸੀਗੀ, ਤਾਂ ਕਰਕੇ ਮੈਂ ਅੱਜ ਵੀਡੀਓ ਪਾਈ ਹੈ। ਮੈਨੂੰ ਮਤਲਬ 10 ਤੋਂ 15 ਦਿਨ ਹੋ ਗਏ ਮੈਸੇਜ ਆਉਂਦੇ ਨੇ ਵੀ ਸਾਨੂੰ ਬਰਬਰੀ ਦੇ ਸੂਟ ਚਾਹੀਦੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਸੀਗੇ ਬਰਬਰੀ ਦੇ ਸੂਟ, ਫਾਸਟਲੀ ਆਪਣਾ ਆਰਡਰ ਕਰਕੇ ਨੇਗੇ ਸੂਟ ਨੇਗੇ ਜਿਹੜੇ ਤੁਸੀਂ ਲਿਜਾ ਸਕਦੇ ਹੋਗੇ। ਤੇ ਜਿੱਥੇ ਤੁਸੀਂ ਕੋਰੀਅਰ ਕਰਾਉਣਾ ਚਾਹੁੰਦੇ ਹੋ, ਕੋਰੀਅਰ ਕਰਾ ਸਕਦੇ ਹੋ। ਤੁਸੀਂ ਘਰ ਬੈਠੇ ਜਿਹੜੇ ਸੂਟ ਨੇਗੇ ਆਰਡਰ ਕਰ ਸਕਦੇ ਹੋਗੇ। 8557905009 ਆਪਣਾ WhatsApp ਦਾ ਨੰਬਰ ਹੈ। ਇੱਥੇ ਤੁਸੀਂ ਪਲੀਜ਼ ਕਾਲ ਕਰਨੀ ਹੈ, ਮੈਸੇਜ ਕਰਨਾ ਹੈਗਾ। ਡਾਇਰੈਕਟ ਕਾਲ ਕੋਈ ਵੀ ਨਾ ਕਰਿਓ, ਸਿਰਫ WhatsApp ਕਾਲ ਹੀ ਪਿਕ ਕੀਤੀ ਜਾਊਗੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਇੱਕ ਸੱਚ ਗੱਲ ਹੋਰ, ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਡੇਲੀ 10 ਤੋਂ 10:30 ਦੇ ਵਿੱਚ ਮਾਰਨਿੰਗ ਟਾਈਮ। ਜਿਹੜੀਆਂ ਭੈਣਾਂ ਨੂੰ ਆਪਣੀ ਵੀਡੀਓ ਦੀ ਵੇਟ ਰਹਿੰਦੀ ਹੈਗੀ, ਪਲੀਜ਼ ਹਨਾ ਤੁਸੀਂ 10 ਤੋਂ 10:30 ਦੇ ਵਿੱਚ ਵਿੱਚ ਤੁਹਾਡੇ ਕੋਲੇ ਵੀਡੀਓ ਡੇਲੀ ਆ ਜਾਇਆ ਕਰੂਗੀ, ਤਾਂ ਤੁਸੀਂ ਦੇਖ ਸਕਦੇ ਹੋਗੇ, ਸੋਹਣੇ ਸੋਹਣੇ ਸੂਟ ਆਪਣੇ ਕੋਲੋਂ ਆਰਡਰ ਕਰ ਸਕਦੇ ਹੋਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।